ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੋਦੀ ਸਾਹਿਬ, ਖੱਟੜ ਸਾਹਿਬ, ਆਹ ਗੈਸ ਦੇ ਗੋਲਿਆਂ ਨਾਲ ਨਹੀਂ ਕੁਛ ਬਣਦਾ ਹੈਗਾ। ਜੇ ਸੁੱਟਣੇ ਨੇ ਤਾਂ ਬੰਬ ਬੁੰਬ ਸੁੱਟ ਦਿਓ, ਉਹ ਪਰਮਾਣੂ ਬੰਬ ਸੁੱਟ ਦਿਓ ਕਿਸਾਨਾਂ 'ਤੇ। ਕਿਸਾਨਾਂ ਦਾ ਸਫਾਇਆ ਕਰ ਦਿਓ ਤੁਸੀਂ ਸਾਰੇ ਦੇਸ਼ 'ਚੋਂ। ਪਹਿਲਾਂ shambu border 'ਤੇ ਸੁੱਟ ਦਿਓ ਤੁਸੀਂ ਉੱਥੇ ਪਰਮਾਣੂ ਬੰਬ। ਤੇ ਤੁਹਾਡੀਆਂ ਅੱਖਾਂ ਦੇ ਵਿੱਚ ਤੁਹਾਨੂੰ ਰੜਕਦੇ ਨੇ ਨਾ ਕਿਸਾਨ, ਇਹੀ ਤੁਹਾਡਾ ਵਿਰੋਧ ਕਰਦੇ ਨੇ, ਵਿਰੋਧ ਵੀ ਸੱਚਾ ਕਰਦੇ ਨੇ। ਪਤਾ ਨਹੀਂ ਕਿਉਂ ਤੁਹਾਨੂੰ punjab ਨਾਲ ਤਾਂ ਜ਼ਿਆਦਾ ਹੀ ਅਲਰਜੀ ਲੱਗਦੀ ਆ। ਆ ਤੁਸੀਂ ਜਿਹੜੇ ਬਾਰਡਰ ਬਣਾਏ ਨੇ, ਇੰਟਰਨੈਸ਼ਨਲ ਬਾਰਡਰ ਵੱਲ ਲੱਗਦਾ ਹੈ ਸਾਨੂੰ। ਜਾਂ ਤਾਂ ਤੁਸੀਂ ਇੱਦਾਂ ਕਰੋ, punjab ਨਾਲ ਪਾਸਾ ਹੀ ਵੱਟ ਲਓ, ਕਰ ਦਿਓ ਅਨਾਉਂਸ ਵੀ punjab ਸਾਡਾ ਹਿੱਸਾ ਨਹੀਂ। ਆਹ ਬਾਰਡਰ ਤਾਂ ਤੁਸੀਂ ਐਡੇ ਐਡੇ ਬਣਾ ਤੇ, ਐਡੇ ਐਡੇ ਬਾਰਡਰ ਤਾਂ Pakistan 'ਤੇ ਨਹੀਂ ਹੈਗਾ, ਉੱਥੇ ਵੀ ਇਕੱਲੀ ਤਾਰ ਜਿਹੀ ਲੱਗੀ ਹੋਈ ਆ। ਆਹ ਤੁਸੀਂ ਐਡੇ ਐਡੇ ਪੰਜ ਪੰਜ ਸੌ ਮੀਟਰ 'ਤੇ ਜਿਹੜੇ ਬੈਰੀਕੇਡ ਲਾਏ ਨੇ punjab ਦੀਆਂ ਸਰਹੱਦਾਂ 'ਤੇ, ਇੰਟਰਨੈਸ਼ਨਲ ਬਾਰਡਰ ਹੀ ਬਣਾ ਤਾ ਨਾ ਤੁਸੀਂ ਇਹ। ਇਹ ਗੱਲ ਉਰੇ ਨਹੀਂ ਰੁਕਣੀ ਹੈਗੀ, ਇੰਟਰਨੈਸ਼ਨਲ ਲੈਵਲ 'ਤੇ ਜਾਊਗੀ ਇਹ। ਫਿਰ ਤੁਸੀਂ ਕਹਿੰਦੇ ਹੋ punjab ਵੀ, ਤੁਸੀਂ ਕਹਿੰਦੇ ਖਾਲਿਸਤਾਨੀ ਨੇ, ਇਹ ਅੱਤਵਾਦੀ ਨੇ, ਉਹ ਭਾਈ ਫਿਰ ਬਣਨਗੇ ਹੀ, ਜਾਂ ਤੁਸੀਂ ਟਿਕਣਾ ਹੀ ਨਹੀਂ। ਤੁਸੀਂ ਮੰਗਾਂ ਮੰਨ ਲਓ ਕਿਸਾਨਾਂ ਦੀਆਂ। ਕਿਸਾਨ ਕਿਹੜਾ ਇਕੱਲੇ punjab 'ਚ ਨੇ, ਪੂਰੇ ਭਾਰਤ ਦੇ ਵਿੱਚ ਨੇ, ਹਰਿਆਣੇ ਵਿੱਚ ਨੇ। ਤੁਹਾਨੂੰ punjab, Haryana, ਹਿਮਾਚਲ, ਜੰਮੂ ਕਸ਼ਮੀਰ ਇਹ ਜ਼ਿਆਦਾ ਰੜਕਦਾ ਅੱਖਾਂ 'ਚ। ਇਹਨਾਂ ਨਾਲੋਂ ਪਾਸਾ ਵੱਟ ਲਓ, ਇਹਨਾਂ ਨੂੰ ਅੱਡੇ ਕਰ ਦਿਓ ਤੁਸੀਂ। ਊਂ ਵੀ ਤਾਂ ਤੁਸੀਂ ਕਹਿੰਦੇ ਹੋ ਵੀ ਅਸੀਂ ਹਿੰਦੂ ਰਾਸ਼ਟਰ ਬਣਾਉਣਾ, ਇੱਥੇ ਅੱਤਵਾਦੀ ਰਹਿੰਦੇ ਨੇ ਤਿੰਨ ਚਾਰ ਸਟੇਟਾਂ 'ਚ, ਉਹਨਾਂ ਨੂੰ ਛੱਡ ਦਿਓ ਤੁਸੀਂ, ਬਾਕੀ ਨੂੰ ਬਣਾ ਲਓ। ਸਾਰਿਆਂ 'ਚ ਪਰਮਾਣੂ ਬੰਬ ਸੁੱਟ ਦਿਓ, ਅੱਥਰੂ ਗੈਸ ਦੇ ਗੋਲੇ ਨਾਲ ਕੁਛ ਨਹੀਂ ਬਣਨਾ। ਇਹੋ ਜਿਹੇ ਗੋਲੇ ਜਿਹੜੇ ਅੱਥਰੂ ਗੈਸ ਦੇ ਨਾ, ਇਹੋ ਜਿਹੇ ਸਾਡੇ ਤਾਂ ਆਮ ਹੁਣ ਠੰਡ ਪੈ ਰਹੀ ਆ ਵੀ ਚੁੱਲ੍ਹੇ ਸੇਕਦੇ, ਅੱਗ ਸੇਕਦੇ, ਇੰਨਾ ਕੁ ਧੂੰਆਂ ਤਾਂ ਆਮ ਹੀ ਪੈ ਜਾਂਦਾ ਅੱਖਾਂ 'ਚ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ। ਬੰਬ ਬੁੰਬ ਸੁੱਟ ਦਿਓ ਤੁਸੀਂ। ਬਾਕੀ ਕਿਸਾਨੋ ਡਟੇ ਰਹੋ, ਪਹੁੰਚਦੇ ਹਾਂ ਕੱਲ੍ਹ ਨੂੰ ਵੀ ਆ ਰਹੇ ਹਾਂ ਆਪਾਂ, ਪਹੁੰਚਦੇ ਹਾਂ ਧਰਨੇ 'ਚ, ਜ਼ਰੂਰ ਮਿਲਾਂਗੇ ਆਪਾਂ ਉੱਥੇ। ਬਾਕੀ ਸਾਰਿਆਂ ਨੂੰ ਬੇਨਤੀ ਆ ਵੀ ਕਿਸਾਨਾਂ ਦਾ ਸਾਥ ਦੇਵੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਰਹੂਗੀ, ਹੈਗੀ ਆ, ਹੋਣੀ ਵੀ ਆ। ਜਿਹੜੇ ਨਹੀਂ ਪਹੁੰਚ ਰਹੇ, ਆਪਣੀਆਂ ਆਕੜਾਂ ਛੱਡ ਦਿਓ, ਖਾਸ ਕਰਕੇ ਕਿਸਾਨ ਯੂਨੀਅਨ ਵਾਲੇ ਵੱਡੇ ਵੱਡੇ ਜਿਹੜੇ ਪ੍ਰਧਾਨ ਬਣੇ ਫਿਰਦੇ ਨੇ। ਆ ਜਾਓ, ਹੰਕਾਰ ਹੰਕੂਰ ਛੱਡ ਦਿਓ। ਪਰ ਹੁਣ ਤੁਹਾਨੂੰ ਪੁੱਛਣਾ ਤਾਂ ਕਿਸੇ ਨੇ ਹੈ ਨਹੀਂ, ਕਿਉਂਕਿ ਜਿਹੜਾ ਮੇਨ ਆ ਹੁਣ ਮੇਨ ਹੀ ਰਹੂਗਾ ਉਹ। ਜੇ ਡੱਲੇਵਾਲ, ਪੰਧੇਰ, ਜਿਹੜਾ ਦਾ ਮੈਨੂੰ ਦੋ ਤਿੰਨ ਬੰਦੇ ਵਧੀਆ ਲੱਗਦੇ ਨੇ ਆਪਾਂ ਨੂੰ, ਕਿਉਂਕਿ ਇਹ ਬੰਦੇ ਸਹੀ ਖੜ੍ਹੇ ਨੇ ਮਾਇਨਿਆਂ ਦੇ ਵਿੱਚ, ਸੁਰਜੀਤ ਫੂਲ ਵਰਗੇ, ਗੁਰਨਾਮ ਚੜੂਨੀ ਵੀ ਘੈਂਟ ਬੰਦਾ ਪੂਰਾ। ਪਿਛਲੇ ਵਾਰ ਵੀ ਉਹਨਾਂ ਨੇ ਤੋੜੇ ਤੇ ਨਾ ਬੈਰੀਅਰ, ਪਰ ਬੈਰੀਅਰ ਤੋੜੇ ਕਿਹਨੇ ਤੇ ਇਹ ਵੀ ਤੁਹਾਨੂੰ ਹੁਣ ਦੱਸ ਦਿੰਦੇ ਹਾਂ। ਜਿੰਨਾ ਚਿਰ ਨਾ ਤੁਸੀਂ ਖਾਲਸਾ ਪੰਥ ਨੂੰ ਅਪੀਲ ਨਹੀਂ ਕਰਦੇ ਕਾਮਰੇਡੋ, ਕਿਸਾਨ ਯੂਨੀਅਨ ਵਾਲਿਓ, ਉਨਾ ਚਿਰ ਨਹੀਂ ਟੁੱਟਣੇ। ਇੱਕ ਵਾਰੀ ਇੱਕ ਵਾਰੀ ਕਹਿ ਦਿਓ ਬਸ ਤੁਸੀਂ ਵੀ ਖਾਲਸਾ ਪੰਥ ਆਵੇ, ਪੰਦਰਾਂ ਮਿੰਟ ਦੇ ਵਿੱਚ ਬੈਰੀਅਰ 'ਚ ਘੱਗਰ ਦਰਿਆ 'ਚ ਪਏ ਹੋਣਗੇ ਸਾਰੇ, ਜੇ ਨਾ ਤੁਸੀਂ ਚਾਰ ਘੰਟੇ 'ਚ ਦਿੱਲੀ ਸ਼ੰ- ਸਿੰਘੂ ਬਾਰਡਰ 'ਤੇ ਪਹੁੰਚੇ ਹੋਵੋਗੇ। ਬਾਕੀ ਆ ਜਾਓ ਸਾਰੇ ਰਲ ਮਿਲ ਕੇ ਕਿਸਾਨਾਂ ਦਾ ਸਾਥ ਦਈਏ। ਜੋ ਵੀ ਕਾਲੇ ਕਾਨੂੰਨ ਨੇ ਇਹ ਸਾਰੇ ਆਪਾਂ ਰੱਦ ਕਰਵਾ ਕੇ ਹੀ ਹਟਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।